ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਹਰਵਿੰਦਰ ਕੌਰ ਹੈ। ਮੈਂ ਪਾਣੀਪਤ ਤੋਂ ਆਈ ਹਾਂ। ਮੇਰੇ ਗੋਡੇ ਤੇ ਲੱਤਾਂ ਦੀ ਬਹੁਤ ਦਰਦ ਹੋ ਰਹੀ ਹੈ। ਬਹੁਤ ਇਲਾਜ ਕਰਾਇਆ, ਅੱਠ ਸਾਲ ਹੋ ਗਏ ਨੇ ਮੈਨੂੰ ਫਿਰਦੀ ਨੂੰ। ਬੜੀਆਂ ਦਵਾਈਆਂ ਕੀਤੀਆਂ, ਮੈਂ ਮਾਲਿਸ਼ਾਂ ਵੀ ਕਰਵਾਈਆਂ, ਸਭ ਕੁਝ ਕੀਤਾ, ਮੈਨੂੰ ਆਰਾਮ ਨਹੀਂ ਆਇਆ ਕਿਤੋਂ ਵੀ। ਮੇਰੀਆਂ ਬੇਟੀਆਂ ਲੁਧਿਆਣੇ ਰਹਿੰਦੀਆਂ ਨੇ, ਉਹਨਾਂ ਨੇ ਮੈਨੂੰ ਇੱਥੇ ਬੁਲਾਇਆ। ਉਹਨਾਂ ਨੇ ਕਿਹਾ ਵੀ ਅਸੀਂ ਸ਼ਾਰਦਾ ਜੀ ਦਾ ਸੁਣਿਆ ਬਹੁਤ, ਤੁਸੀਂ ਇੱਥੇ ਆਓ, ਅਸੀਂ ਉਹਨਾਂ ਨੂੰ ਵਿਖਾਵਾਂਗੇ, ਫਿਰ ਦੇਖਦੇ ਹਾਂ ਕੀ ਕਹਿੰਦੇ ਨੇ। ਇਹ ਉਹਨਾਂ ਨੇ ਕਿਹਾ ਕਿ ਬਹੁਤ ਭਰੋਸਾ ਦਵਾਇਆ। ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਆਰਾਮ ਆ ਜਾਏਗਾ, ਦਿੱਕਤ ਕੋਈ ਨਹੀਂ, ਤੁਸੀਂ ਕੁਛ ਟਾਈਮ ਦਵਾਈ ਖਾਓ। ਪਹਿਲੇ ਮੈਂ ਪੰਦਰਾਂ ਵੀਹ ਦਿਨ ਦੀ ਦਵਾਈ ਲੈ ਕੇ ਗਈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਦੋ ਮਹੀਨੇ ਦੀ ਦਵਾਈ ਦਿੱਤੀ। ਮੈਨੂੰ ਬਹੁਤ ਫਰਕ ਪੈ ਗਿਆ, ਬਿਲਕੁਲ ਮੈਂ ਚੱਲਣ ਲੱਗ ਗਈ। ਪਹਿਲੇ ਮੈਂ ਤੁਰ ਨਹੀਂ ਸਕਦੀ ਸੀ, ਹੁਣ ਮੈਂ ਗੁਰਦੁਆਰੇ, ਪਾਰਕ ਸਭ ਜਗ੍ਹਾ ਘੁੰਮ ਘੁੰਮ ਆਉਂਦੀ ਹਾਂ। ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਦਵਾਈ ਮੇਰੀ ਬੰਦ ਹੋ ਗਈ ਹੈ। ਜਿਹੜੀ ਮੇਰੀ ਅੱਠ ਸਾਲ ਦੀ ਦਿੱਕਤ ਸੀ, ਇਹਨਾਂ ਨੇ ਮੇਰੀ ਛੇ ਮਹੀਨੇ 'ਚ ਠੀਕ ਕਰ ਦਿੱਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੇ ਤੁਹਾਨੂੰ ਕੋਈ ਵੀ ਦਿੱਕਤ ਹੋਵੇ ਤੇ ਆ ਕੇ ਸ਼ਾਰਦਾ ਜੀ ਕੋਲੋਂ ਆਪਣਾ ਇਲਾਜ ਕਰਾਓ, ਤੁਹਾਨੂੰ ਬਹੁਤ ਫਰਕ ਮਿਲੇਗਾ। ਸਤਿ ਸ਼੍ਰੀ ਅਕਾਲ।